ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਕਹਾਣੀ ਹੈਗੀ ਹੈ, ਉਹ ਇੱਕ ਪੁਨਰ ਜਨਮ ਦੀ ਕਹਾਣੀ ਹੈ। ਇਹ ਕਹਾਣੀ ਬਿਲਕੁਲ ਸੱਚ ਤੇ ਬਿਲਕੁਲ ਸਹੀ ਹੈ। ਇਹ ਇਹੋ ਜਿਹੀ ਕਹਾਣੀ ਹੈ ਜਿਸ ਨੂੰ ਮਹਾਤਮਾ ਗਾਂਧੀ ਜੀ ਨੇ ਖੁਦ ਕਵਰ ਕੀਤਾ ਸੀ। ਕਵਰ ਮੀਨਿੰਗ ਰਿਪੋਰਟਸ ਵਗੈਰਾ ਜਿਵੇਂ ਅਖਬਾਰਾਂ ਵਿੱਚ ਆਉਂਦੀ, ਉਹ ਚੀਜ਼ਾਂ ਨੂੰ ਉਹਨਾਂ ਨੇ ਖੁਦ ਇਸ ਚੀਜ਼ ਨੂੰ ਲੈ ਕੇ ਗੱਲ ਕੀਤੀ ਸੀ ਤੇ ਖੁਦ ਸਰਚ ਵੀ ਕੀਤਾ ਸੀ ਤੇ ਉਸ ਜਿਸ ਦਾ ਪੁਨਰ ਜਨਮ ਹੋਇਆ ਸੀ, ਉਸ ਦੇ ਨਾਲ ਜਾ ਕੇ ਖੁਦ ਚੀਜ਼ਾਂ ਚੈੱਕ ਕੀਤੀਆਂ ਸੀ ਮਹਾਤਮਾ ਗਾਂਧੀ ਨੇ। ਇਸ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਜੇ ਕਿ ਇਹ ਪੁਨਰ ਜਨਮ ਦੀ ਕਹਾਣੀ ਬਿਲਕੁਲ ਸਹੀ ਤੇ ਸੱਚ ਹੋ ਸਕਦੀ ਹੈ। ਚਲੋ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈਗੀ ਹੈ, ਪਹਿਲਾਂ ਆਪਾਂ ਗੱਲ ਕਰਦੇ ਹਾਂ ਉਸ ਦੇ ਪਹਿਲੇ ਜਨਮ ਬਾਰੇ। 8 ਜਨਵਰੀ 1902 ਨੂੰ ਇੱਕ ਲੜਕੀ, ਜਿਸ ਦਾ ਨਾਂ ਰੱਖਿਆ ਜਾਂਦਾ ਹੈ ਲੁਗਦੀ, ਉਸ ਦਾ ਜਨਮ ਹੁੰਦਾ ਹੈ, ਠੀਕ ਹੈ। ਜਦੋਂ ਜਨਮ ਹੁੰਦਾ ਹੈ ਤੇ ਉਹ ਬਹੁਤ ਮਥੁਰਾ ਦੇ ਵਿੱਚ ਉਸ ਦਾ ਜਨਮ ਹੁੰਦਾ ਹੈ ਤੇ ਵਧੀਆ ਘਰ, ਘਰੋਂ ਵੀ ਬਹੁਤ ਵਧੀਆ ਸੀ। ਤੁਹਾਨੂੰ ਪਤਾ 1902 ਵਾਲਾ ਵੇਲਾ ਕਿਹੋ ਜਿਹਾ ਸੀ, ਠੀਕ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਉਹ ਬਹੁਤ ਵਧੀਆ ਪਰਿਵਾਰ ਵਿੱਚੋਂ ਸੀ ਤੇ ਜਿਸ ਤਰ੍ਹਾਂ ਕਿ ਉਦੋਂ ਬਹੁਤ ਜਲਦੀ ਸ਼ਾਦੀਆਂ ਹੋ ਜਾਂਦੀਆਂ ਸੀ, ਮਤਲਬ ਵਿਆਹ ਹੋ ਜਾਂਦੇ ਸੀ ਬੜੀ ਛੇਤੀ। ਇਸੇ ਤਰ੍ਹਾਂ ਉਸ ਦਾ ਵਿਆਹ ਹੋ ਜਾਂਦਾ ਏ। ਇਹ 10 ਸਾਲ ਬਾਅਦ ਜਦੋਂ ਉਹ 10 ਸਾਲਾਂ ਦੀ ਹੁੰਦੀ ਏ ਤੇ ਉਸ ਦਾ ਵਿਆਹ ਕੀਤਾ ਜਾਂਦਾ ਏ। ਜਦੋਂ ਵਿਆਹ ਕੀਤਾ ਜਾਂਦਾ ਏ, ਵਿਆਹ ਹੁੰਦਾ ਏ ਉਸ ਆਦਮੀ ਨਾਲ, ਉਸ ਦਾ ਨਾਮ ਹੁੰਦਾ ਏ ਕੇਂਦਰਨਾਥ ਚੁਬੇ। ਉਸ ਦੇ ਨਾਲ ਉਸ ਦਾ ਵਿਆਹ ਕੀਤਾ ਜਾਂਦਾ ਹੈ, ਜੋ ਕਿ ਇੱਕ ਕੱਪੜਿਆਂ ਦਾ ਵਪਾਰੀ ਸੀ, ਮਤਲਬ ਕੱਪੜਿਆਂ ਵਾਲੀ ਦੁਕਾਨ ਸੀ। ਉਸ ਦੇ ਨਾਲ ਉਸ ਦਾ ਵਿਆਹ ਕੀਤਾ ਜਾਂਦਾ ਹੈ। ਉਹ ਜਿਹੜਾ ਕੇਂਦਰਨਾਥ ਚੁਬੇ ਸੀ, ਉਸ ਦਾ ਇਹ ਦੂਸਰਾ ਵਿਆਹ ਸੀ। ਉਸ ਦੀ ਪਹਿਲੇ ਪਤਨੀ ਮਰੀ ਹੋਈ ਸੀ ਤੇ ਇਸ ਕਰਕੇ ਉਸ ਦਾ ਦੂਸਰਾ ਵਿਆਹ ਕੀਤਾ ਗਿਆ ਸੀ। ਤੇ ਉਸ ਦੇ ਦੂਸਰੇ ਵਿਆਹ ਤੋਂ, ਦੂਸਰਾ ਵਿਆਹ ਲੁਗਦੀ ਦੇ ਨਾਲ ਹੁੰਦਾ ਹੈ ਤੇ ਬਹੁਤ ਵਧੀਆ ਪਰਿਵਾਰ ਸੀ, ਬਹੁਤ ਵਧੀਆ ਉਸ ਦਾ ਚੱਲਦਾ ਹੈ। ਫਿਰ ਉਹ 2000, ਸੌਰੀ, ਫਿਰ ਉਹ 2 ਸਾਲਾਂ ਬਾਅਦ ਉਹ ਬੱਚੇ ਨੂੰ ਜਨਮ ਦਿੰਦੀ ਹੈ, ਇੱਕ ਬੱਚੇ ਨੂੰ ਵਿਆਹ ਤੋਂ, ਤੇ ਜਿਹੜਾ ਕਿ ਬੱਚਾ ਉਸ ਦੇ ਪੇਟ ਵਿੱਚ ਹੀ ਉਸ ਦੀ ਮੌਤ ਹੋਈ ਹੁੰਦੀ ਹੈ। ਤੇ ਉਹ ਉਸ ਤੋਂ ਬਾਅਦ ਉਹ ਬਿਮਾਰ ਹੁੰਦੀ ਹੈ, ਫਿਰ ਰਿਕਵਰ ਹੁੰਦੀ ਹੈ, ਫਿਰ ਘਰ ਆਉਂਦੀ ਹੈ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ 1 ਸਾਲ ਦੇ ਬਾਅਦ ਫਿਰ ਉਹ ਦੂਸਰੇ ਬੱਚੇ ਨੂੰ ਜਨਮ ਦਿੰਦੀ ਹੈ, ਠੀਕ ਹੈ। ਦੂਸਰੇ ਬੱਚੇ ਦਾ ਜਨਮ ਹੁੰਦਾ ਹੈ, ਉਹ ਬਹੁਤ ਵਧੀਆ ਬੱਚਾ ਹੁੰਦਾ ਹੈ, ਬਹੁਤ ਤੰਦਰੁਸਤ ਵਧੀਆ ਬੱਚਾ ਹੁੰਦਾ ਹੈ, ਜਿਸ ਤੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਦੀ ਹਾਲਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਹੋਣ ਤੋਂ ਬਾਅਦ ਫਿਰ 11 ਦਸੰਬਰ 1926 ਵਿੱਚ ਦਿੱਲੀ ਤੋਂ 160 ਕਿਲੋਮੀਟਰ ਦੀ ਦੂਰੀ ਤੇ ਉਸ ਦਾ ਜਨਮ ਹੁੰਦਾ ਹੈ, ਠੀਕ ਹੈ। ਉਹ ਇੱਕ ਗਾਉਂ, ਇੱਕ ਪਿੰਡ ਦੇ ਵਿੱਚ ਉਸ ਦਾ ਜਨਮ ਹੁੰਦਾ ਹੈ, ਠੀਕ ਹੈ। ਜਦੋਂ ਜਨਮ ਹੁੰਦਾ, ਪਹਿਲਾਂ 3 ਸਾਲ ਤੋਂ ਕੁਝ ਨਹੀਂ ਬੋਲਦੀ ਆਪਦਾ ਵਧੀਆ ਨਾ, ਜੋ ਬੱਚੇ ਮਾੜਾ ਮੋਟਾ ਖੇਡਦੀ ਏ, ਥੋੜ੍ਹਾ ਚੁੱਪ ਚੁੱਪ ਜਿਹਾ ਵਗੈਰਾ ਰਹਿੰਦੀ ਏ। ਜਦੋਂ ਉਹ ਚੌਥੇ ਸਾਲ ਬੋਲਣਾ ਸ਼ੁਰੂ ਕਰਦੀ ਏ ਤੇ ਉਹ ਕੁਝ ਅਜਿਹਾ ਬੋਲਦੀ ਏ ਕਿ ਜਿਸ ਨੂੰ ਸੁਣ ਕੇ ਸਾਰੇ ਹੀ ਹੈਰਾਨ ਰਹਿ ਜਾਂਦੇ ਨੇ। ਉਹ ਕਹਿੰਦੀ ਏ ਕਿ ਮੇਰਾ ਕਿ ਵਿਆਹ ਹੋਇਆ ਹੋਇਆ ਹੈ, ਮੈਂ ਆਪਦੇ ਹਸਬੈਂਡ ਨੂੰ ਮਿਲਣਾ ਚਾਹੁੰਦੀ ਹਾਂ, ਮੈਂ ਆਪਦੇ ਪਤੀ ਨੂੰ, ਆਪਦੇ ਬੱਚੇ ਨੂੰ ਮਿਲਣਾ ਚਾਹੁੰਦੀ ਹਾਂ। ਮੇਰਾ ਇੱਕ ਬੱਚਾ ਏ ਅਤੇ ਮੇਰਾ ਪਤੀ ਏ। ਮੇਰੇ ਪਤੀ ਏ, ਉਹਦੀ ਇਹ ਕੀ ਦੁਕਾਨ ਏ, ਕੱਪੜੇ ਦੀ ਦੁਕਾਨ ਏ ਦਵਾਰਕਾ ਮੰਦਰ ਦੇ ਸਾਹਮਣੇ, ਅਤੇ ਮੈਂ ਚੁਬੇ ਦੀ ਘਰ ਵਾਲੀ ਹਾਂ। ਠੀਕ ਹੈ, ਉਹ ਆਪਦੇ ਪਤੀ ਬਾਰੇ ਦੱਸਦੀ ਆ, ਆਪਦੇ ਪਤੀ ਦੇ ਤਿੰਨ ਨਿਸ਼ਾਨੀਆਂ ਵੀ ਦੱਸਦੀ ਹੈ ਕਿ ਉਹਨਾਂ ਦਾ ਰੰਗ ਗੋਰਾ ਹੈ, ਉਹਨਾਂ ਦੇ ਡਾਰਕ ਸਪੋਟ ਹੈ ਜਾਂ ਉਹ ਇਸ ਤਰ੍ਹਾਂ ਦੇ ਹੈਗੇ ਨੇ, ਉਹ ਵੀ ਗੱਲਾਂ ਦੱਸਦੀ ਹੈ। ਅਤੇ ਜਦੋਂ ਉਹਨਾਂ ਦੇ ਘਰ ਦੇ ਅਣਗੌਲੀਆਂ ਕਰਨ ਲੱਗ ਪੈਂਦੇ ਨੇ ਗੱਲਾਂ ਕਿ ਹਾਂ ਕਿ ਇਹਦੇ ਵਿੱਚ, ਪਰ ਜਦੋਂ ਵੀ ਉਹ ਖਾਂਦੀ ਪੀਂਦੀ, ਕੱਪੜੇ ਪਹਿਨਦੀ, ਉਹ ਆਪਦੀ ਮਾਂ ਨੂੰ ਸਾਰੀਆਂ ਗੱਲਾਂ ਨਾਲ ਨਾਲ ਔਰ ਦੱਸਦੀ ਕਿ ਮੈਂ ਪਹਿਲਾਂ ਇਸ ਤਰ੍ਹਾਂ ਕੱਪੜੇ ਪਾਉਂਦੀ ਸੀ, ਇਸ ਤਰ੍ਹਾਂ ਮੈਂ ਇਸ ਤਰ੍ਹਾਂ ਦਾ ਖਾਣਾ ਖਾਂਦੀ ਸੀ, ਅਸੀਂ ਇਸ ਤਰ੍ਹਾਂ ਦਾ ਖਾਣਾ ਨਹੀਂ ਖਾਈਦਾ, ਇਸ ਤਰ੍ਹਾਂ ਗੱਲਾਂ ਕਰਦੀ ਏ। ਜਦੋਂ ਉਸ ਕੁੜੀ ਦੀ ਉਮਰ ਹੋ ਜਾਂਦੀ ਏ 6 ਸਾਲ ਅਤੇ ਉਹ ਸਕੂਲ ਵਗੈਰਾ ਜਾਣ ਲੱਗ ਪੈਂਦੀ ਏ। ਫਿਰ ਉੱਥੇ ਜਿਹੜਾ ਕਿ ਉਸ ਦਾ ਟੀਚਰ ਹੁੰਦਾ, ਉਸ ਨਾਲ ਉਸਦੀ ਜਿਹੜੀ ਹੁੰਦੀ ਏ, ਉਸਦਾ ਜਿਹੜਾ ਪਾਪਾ ਹੁੰਦਾ ਹੈ, ਫਾਦਰ ਹੁੰਦੇ, ਉਸ 'ਤੇ ਗੱਲ ਕਰਦੇ ਕਿ ਇਸ ਤਰ੍ਹਾਂ ਸਾਡੀ ਬੇਟੀ ਹੈ ਨਾ ਕਿ ਨਾਂ ਲੈਂਦੀ ਏ। ਜਿਹੜਾ ਟੀਚਰ ਸੀ ਜਦੋਂ ਫਿਰ ਉਹ ਵੀ ਉਸ ਤੋਂ ਗੱਲਾਂ ਪੁੱਛਣ ਲੱਗ ਪਏ ਕਿ ਹਾਂ, ਤੇਰਾ ਹਸਬੈਂਡ ਕਿਹੜਾ ਹੈ, ਉਸਦਾ ਨਾਮ ਕੀ ਹੈ, ਹੈ ਨਾ। ਉਹ ਸਾਰਾ ਕੁਛ ਦੱਸਣ ਲੱਗ ਪੈਂਦੀ ਕਿ ਮੇਰਾ ਇੱਕ ਬੇਟਾ ਹੈ, ਹੈ ਨਾ। ਇਸ ਤਰ੍ਹਾਂ ਕਰਕੇ ਜਦੋਂ ਦੱਸਦੀ ਹੈ ਤਾਂ ਫਿਰ ਉਹ ਸੋਚਦਾ ਹੈ ਕਿ ਮੈਂ ਇਸ ਨੂੰ ਚੁਬੇ ਦੇ ਨਾਲ ਜ਼ਰੂਰ ਮਿਲਾਵਾਂਗਾ। ਫਿਰ ਜਿਹੜਾ ਉਹ ਐਡਰੈਸ ਦੱਸਦੀ, ਉਸੇ ਐਡਰੈਸ 'ਤੇ ਹੀ ਉਹ ਇੱਕ ਚਿੱਠੀ ਪਾ ਦਿੰਦਾ ਹੈ ਲਿਖ ਕੇ। ਜਿਹੜਾ ਉਹ ਸਰ ਹੁੰਦਾ ਹੈ, ਉਹ ਇੱਕ ਚਿੱਠੀ ਪਾਉਂਦਾ ਹੈ ਕਿ ਇਸ ਤਰ੍ਹਾਂ ਇੱਥੇ ਇੱਕ ਦਿੱਲੀ ਦੇ ਵਿੱਚ ਕਿ ਇਸ ਤਰ੍ਹਾਂ ਇੱਕ ਕੁੜੀ ਹੈ ਜਿਹੜੀ ਕਿ ਇਸ ਤਰ੍ਹਾਂ ਗੱਲਾਂ ਕਰਦੀ ਹੈ ਕਿ ਮੇਰਾ ਹਸਬੈਂਡ ਹੈ, ਉਸਦਾ ਨਾਮ ਹੈ, ਉਸਦਾ ਇੱਕ ਬੱਚਾ ਹੈ, ਬੱਚੇ ਦੇ 10 ਦਿਨ ਬਾਅਦ ਹੀ ਉਸਦੀ ਮੌਤ ਹੋ ਗਈ ਸੀ। ਜਦੋਂ ਇਹ ਚਿੱਠੀ ਉਸ ਚੁਬੇ ਦੇ ਕੋਲ ਪਹੁੰਚਦੀ ਹੈ, ਜਦੋਂ ਉਹ ਪੜ੍ਹਦਾ ਹੈ ਤਾਂ ਉਸ ਨੇ ਉਸ ਟਾਈਮ ਉਹ ਤੀਸਰਾ ਵਿਆਹ ਕਰਵਾ ਲਿਆ ਸੀ, ਠੀਕ ਹੈ। ਅਤੇ ਉਹ ਜਦੋਂ ਪੜ੍ਹਦਾ ਹੈ ਤਾਂ ਇੱਕ ਵਾਰੀ ਬਹੁਤ ਹੀ ਜ਼ਿਆਦਾ ਹੈਰਾਨ ਹੁੰਦਾ ਹੈ, ਠੀਕ ਹੈ, ਕਿ ਹੈਰਾਨ ਤਾਂ ਹੋਣਾ ਬਣਦਾ ਹੀ ਸੀ। ਅਤੇ ਜਦੋਂ ਹੈਰਾਨ ਹੋ ਕੇ ਅਤੇ ਉਹ ਆਪਦਾ ਕਿ ਆਪਦੇ ਜਿਹੜਾ ਚਾਚੇ ਦਾ ਮੁੰਡਾ ਹੁੰਦਾ, ਉਸ ਨਾਲ ਇਹ ਗੱਲਾਂ ਸ਼ੇਅਰ ਕਰਦਾ ਹੈ ਅਤੇ ਉਸ ਦੇ ਨਾਲ ਗੱਲਾਂ ਸ਼ੇਅਰ ਕਰਦਾ ਅਤੇ ਉਸ ਨੂੰ ਭੇਜਦਾ ਕਿ ਤੂੰ ਇੱਕ ਵਾਰੀ ਉੱਥੇ ਜਾ ਕੇ, ਉਹ ਮਥੁਰਾ ਵਿੱਚ ਰਹਿ ਰਿਹਾ ਹੁੰਦਾ, ਉਹ ਭੇਜਦਾ ਕਿ ਤੂੰ ਜਾ ਦਿੱਲੀ ਅਤੇ ਉੱਥੇ ਸਾਰਾ ਕੁਛ ਦੇਖ ਕਿ ਇਹ ਸੱਚ ਵਿੱਚ ਇੱਦਾਂ ਦਾ ਕੁਝ ਹੈਗਾ ਹੈ। ਅਤੇ ਫਿਰ ਉਹ ਉਸ ਨੂੰ ਭੇਜਦਾ ਹੈ ਕਿ ਤੂੰ ਜਾ ਕੇ ਦੇਖ। ਇਸ ਤੋਂ ਬਾਅਦ ਉਹ ਇੱਥੇ ਆਉਂਦਾ ਹੈ, ਫਿਰ ਉਸ ਸਰ ਨੂੰ ਮਿਲਦਾ, ਉਸ ਦਾ ਨਾਮ ਹੁੰਦਾ ਹੈ ਵਿਸ਼ਨ ਚੰਦਨ, ਬਾਪੂ ਵਿਸ਼ਨ ਚੰਦਨ ਦੇ ਨਾਲ ਮਿਲਦਾ ਹੈ। ਫਿਰ ਮਿਲ ਕੇ ਅਤੇ ਉਹ ਉਸ ਨੂੰ ਉਹਦੇ ਘਰ ਲੈ ਕੇ ਜਾਂਦਾ ਹੈ ਸ਼ਾਂਤੀ ਦੇਵੀ ਦੇ। ਅਤੇ ਉਹਦਾ ਜਿਹੜੀ ਲੁਗਦੀ ਨਾਂ ਪਹਿਲੇ ਜਨਮ ਵਾਲਾ ਹੁੰਦਾ ਹੈ ਅਤੇ ਸ਼ਾਂਤੀ ਦੇਵੀ ਉਸਦਾ ਜਿਹੜਾ ਫਿਰ ਪੁਨਰ ਜਨਮ ਹੁੰਦਾ, ਉਸ ਵਾਲਾ ਉਸਦੇ ਮਾਂ ਪਿਓ ਨੇ ਨਾਂ ਰੱਖਿਆ ਹੁੰਦਾ ਸ਼ਾਂਤੀ ਦੇਵੀ। ਫਿਰ ਉਹ ਉਸਦੇ ਘਰ ਲੈ ਕੇ ਜਾਂਦਾ ਹੈ ਅਤੇ ਉਹ ਉਸ ਨੂੰ ਦੇਖ ਕੇ ਸ਼ਰਮਾ ਜਾਂਦੀ ਹੈ। ਜਦੋਂ ਸ਼ਰਮਾਉਂਦੀ ਹੈ ਤਾਂ ਫਿਰ ਉਹ ਕਹਿੰਦਾ ਹੈ ਕਿ ਹੈ ਨਾ ਕਿ ਸ਼ਰਮਾਉਂਦੀ ਕਿਉਂ, ਜਦੋਂ ਉਹਦੇ ਘਰ ਦੇ ਪੁੱਛਦੇ ਨੇ ਅਤੇ ਉਹ ਉਹਨੂੰ ਕਹਿੰਦੇ ਨੇ ਕਿ ਇਹ ਤੇਰਾ ਹਸਬੈਂਡ ਹੈ, ਅਤੇ ਉਹ ਸ਼ਰਮਾ ਜਾਂਦੀ ਅਤੇ ਕਹਿੰਦੀ ਇਹ ਮੇਰੇ ਹਸਬੈਂਡ ਨਹੀਂ, ਇਹ ਉਹਨਾਂ ਦੇ ਭਰਾ ਨੇ, ਕਿ ਇਹ ਉਸ ਦੇ ਭਰਾ ਏ। ਅਤੇ ਇਹ ਜਦੋਂ ਕਹਿੰਦੀ ਹੈ ਤਾਂ ਸਾਰੇ ਸੁਣ ਕੇ ਸਾਰੇ ਹੀ ਚੌਂਕ ਉੱਠਦੇ ਨੇ ਕਿ ਬਹੁਤ ਹੀ ਜ਼ਿਆਦਾ ਸੋਚਣ। ਫਿਰ ਉਸ ਦੇ ਨਾਲ ਗੱਲਾਂ ਕਰਦੇ, ਜਿਵੇਂ ਉੱਧਰ ਉਹਨਾਂ ਦਾ ਘਰ ਸੀ, ਘਰ ਦੇ ਵਿੱਚ ਖੂਹ ਸੀ, ਉਸ ਚੀਜ਼ਾਂ ਬਾਰੇ ਸਾਰਿਆਂ ਬਾਰੇ ਉਸ ਨੂੰ ਦੱਸਦੀ ਏ। ਅਤੇ ਉਹ ਜਦੋਂ ਬਾਅਦ ਵਿੱਚ ਖਾਣਾ ਵਗੈਰਾ ਖਾ ਕੇ ਵਾਪਸ ਜਾਂਦਾ ਹੈ ਤੇ ਉਸਦੇ ਪਤੀ ਨੂੰ ਦੱਸਦਾ ਹੈ ਕਿ ਹਾਂ, ਇਹ ਤਾਂ ਸੱਚ ਵਿੱਚ ਕਿ ਸਾਰਾ ਕੁਛ ਉੱਦਾਂ ਹੀ ਹੈ ਜਿਸ ਤਰ੍ਹਾਂ, ਹੈ ਨਾ, ਕਿ ਉਹਨੇ ਬਿਲਕੁਲ ਸਹੀ ਦੱਸਿਆ। ਫਿਰ ਜਿਵੇਂ ਕਿ ਉਸ ਦਾ ਪਤੀ ਸੀ ਤੇ ਉਸ ਨੂੰ ਵੀ, ਚੁਬੇ ਨੂੰ ਵੀ ਹੋਇਆ ਕਿ ਮੈਂ ਇੱਕ ਵਾਰੀ ਜਾ ਕੇ ਜ਼ਰੂਰ ਦੇਖਾਂ। ਫਿਰ ਉਹ ਆਪਣੀ ਮਾਂ ਨੂੰ ਤੇ ਜਿਹੜਾ ਆਪਣਾ ਇੱਕ ਬੱਚਾ ਸੀ ਉਸ ਨੂੰ ਲੈ ਕੇ ਇੱਧਰ ਵਾਪਸ ਆਉਂਦਾ ਹੈ ਕਿ, ਹੈ ਨਾ, ਕਿ ਫਿਰ ਉਹ ਆਉਂਦਾ ਖੁਦ। ਜਦੋਂ ਉਹ ਆਉਂਦਾ ਹੈ ਤੇ ਫਿਰ ਉਸ ਨੂੰ ਦੱਸਿਆ ਜਾਂਦਾ ਹੈ ਕਿ ਇਹ ਉਸ ਦਾ ਵੱਡਾ ਭਰਾ ਹੈ, ਕਿ ਉਹ ਖੁਦ ਨਹੀਂ ਆਇਆ ਚੁਬੇ ਤੇ ਉਸ ਦਾ ਭਰਾ ਆਇਆ ਹੈ ਤੇ ਇਹ, ਹੈ ਨਾ। ਤੇ ਉਹ ਜਦੋਂ ਮਿਲਦੀ, ਉਹ ਕਹਿੰਦੀ ਨਹੀਂ ਕਿ ਇਹ ਹੀ ਮੇਰਾ ਪਤੀ ਏ ਤੇ ਆਹ ਮੇਰਾ ਬੇਟਾ ਹੈ, ਜਿਸ ਦਾ ਨਾਂ ਹੁੰਦਾ ਏ, ਉਸ ਦੇ ਬੇਟੇ ਦਾ ਨਾਂ ਹੁੰਦਾ ਨਵਨੀਤ ਲਾਲ, ਠੀਕ ਹੈ। ਤੇ ਉਹ ਜਦੋਂ ਮਥੁਰਾ ਤੋਂ ਦਿੱਲੀ ਆਣ ਕੇ ਤੇ ਉਸ ਨੂੰ ਮਿਲਦਾ ਤੇ ਉਹ ਬਿਲਕੁਲ ਪਛਾਣ ਲੈਂਦੀ ਏ। ਤੇ ਜਿਹੜਾ ਚੁਬੇ ਸੀ ਉਹ ਆਪਦੀ ਮਾਂ ਨੂੰ ਵੀ ਲੈ ਕੇ ਆਇਆ ਸੀ ਤੇ ਉਹ ਉਸ ਨੂੰ ਵੀ ਦੇਖ ਕੇ ਇੱਕੇ ਵਾਰੀ ਚੌਂਕ ਜਾਂਦੀ ਤੇ ਉਸ ਨੂੰ ਕਹਿੰਦੀ ਏ, ਉਹਨੂੰ ਆਪਦੀ ਸੱਸ ਹੀ ਸਮਝਦੀ, ਉਸ ਦੇ ਪੈਰੀਂ ਹੱਥ ਲਾਉਂਦੀ ਏ ਬਿਲਕੁਲ। ਤੇ ਉਹ ਸਾਰੇ ਹੀ ਹੈਰਾਨ ਰਹਿ ਜਾਂਦੇ ਨੇ ਜਦੋਂ ਉਹ ਫਿਰ ਤੋਂ ਸਾਰੀਆਂ ਗੱਲਾਂ ਦੱਸਦੇ ਨੇ। ਜਦੋਂ ਉਹ ਖਾਣਾ ਵਗੈਰਾ ਬਣਾਉਂਦੇ ਨੇ ਤੇ ਉਹ ਦੱਸਦੀ ਏ ਕਿ ਤੁਸੀਂ ਇਸ ਤਰ੍ਹਾਂ ਦਾ ਖਾਣਾ ਬਣਾਓ ਕਿ ਮੇਰੀ ਸੱਸ ਨੂੰ ਨਾ ਕਿ ਇਹ ਆਹ ਪਸੰਦ ਏ, ਉਹਨਾਂ ਨੂੰ ਆਲੂ ਦੇ ਪਰੌਂਠੇ ਪਸੰਦ ਨੇ, ਘੀਆ ਦੀ ਸਬਜ਼ੀ ਪਸੰਦ ਏ, ਇਸ ਤਰ੍ਹਾਂ ਉਹ ਦੱਸਦੀ ਏ ਤੇ ਸਾਰੇ ਹੀ ਹੈਰਾਨ ਰਹਿ ਜਾਂਦੇ ਆ। ਜਦੋਂ ਇਹ ਸਾਰੀਆਂ ਗੱਲਾਂ ਬਿਲਕੁਲ ਸਹੀ ਤੇ ਸੱਚ ਨਿਕਲਦੀਆਂ ਨੇ, ਉਸ ਟਾਈਮ ਉਸ ਦੀ ਉਮਰ ਹੈਗੀ ਸੀ 9 ਸਾਲ ਜਦੋਂ ਉਹ ਆਪਣੇ ਬੇਟੇ ਨੂੰ ਮਿਲਦੀ ਹੈ ਤੇ ਉਸਦੇ ਬੇਟੇ ਦੀ ਉਮਰ ਹੈਗੀ ਸੀ 10 ਸਾਲ। ਤੇ ਉਹ ਫਿਰ ਵੀ ਉਸ ਨਾਲ ਪੂਰਾ ਆਪਦੇ ਮਾਂ ਵਾਲਾ ਬਿਹੇਵ ਕਰਦੀ ਸੀ ਤੇ ਆਪਦੇ ਘਰਦਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਇਹਨੂੰ ਮੇਰੇ ਜਿਹੜੇ ਖਿਡੌਣੇ ਨੇ ਉਹ ਲਿਆ ਕੇ ਦਿਓ, ਮੈਂ ਆਪਦੇ ਮੁੰਡੇ ਨੂੰ ਦੇਣੇ ਆ। ਫਿਰ ਉਹ ਖਿਡੌਣੇ ਵਗੈਰਾ ਵੀ ਆਪਦੇ ਬੱਚੇ ਨੂੰ ਦਿੰਦੀ। ਫਿਰ ਜਦੋਂ ਉਹ ਖਾਣਾ ਪੀਣਾ ਖਾਂਦੇ ਨੇ, ਸਾਰੇ ਬਹੁਤ ਹੈਰਾਨ ਹੁੰਦੇ। ਫਿਰ ਜਦੋਂ ਉਹ ਜਾਣ ਲੱਗਦੇ ਨੇ ਮਥੁਰਾ, ਫਿਰ ਉਹ ਜਿੱਦ ਵੀ ਕਰਦੀ ਹੈ ਕਿ ਮੈਂ ਇਹਨਾਂ ਦੇ ਨਾਲ ਹੀ ਜਾਣਾ ਹੈ, ਠੀਕ ਹੈ। ਪਰ ਉਹ ਨਹੀਂ, ਮਤਲਬ ਕਿ ਜਾਣ ਤਾਂ ਨਹੀਂ ਦੇ ਸਕਦੇ ਸੀ। ਤੇ ਫਿਰ ਜਦੋਂ ਉਹ ਜਾਣ ਤੋਂ ਪਹਿਲਾਂ ਇੱਕ ਵਾਰੀ ਉਸ ਦੇ ਨਾਲ ਆਪਦੀਆਂ ਪਰਸਨਲ ਗੱਲਾਂ ਕਰਨਾ ਚਾਹੁੰਦਾ ਹੁੰਦਾ ਹੈ ਆਪਦੀ ਪਤਨੀ ਦੇ ਨਾਲ, ਜਿਹੜੀ ਸ਼ਾਂਤੀ ਦੇਵੀ ਸੀ, ਤੇ ਉਸ ਨੂੰ ਉਹ ਘਰਦਿਆਂ ਦੀ ਪਰਮਿਸ਼ਨ ਲੈ ਕੇ ਉਸ ਦੇ ਨਾਲ ਪਰਸਨਲ ਗੱਲਾਂ ਕਰਨ ਦੇ ਲਈ ਜਦੋਂ ਜਾਂਦਾ ਹੈ, ਫਿਰ ਉਹ ਜਦੋਂ ਪਰਸਨਲ ਗੱਲਾਂ ਕਰਦਾ ਹੈ ਤੇ ਫਿਰ ਉਹ ਉਦੋਂ ਉਹਦੇ ਨਾਲ ਗੱਲ ਕਰਦਾ ਹੈ ਕਿ ਹਾਂ, ਕਿ ਕੁਝ, ਹੈ ਨਾ, ਕਿ ਪਰਸਨਲ ਉਹ ਫਿਰ ਕਹਿੰਦਾ ਹੈ ਉਹ ਕਿ ਫਿਰ ਸਾਰੀਆਂ ਉਹਨਾਂ ਦੇ ਵਿੱਚ ਜਿਹੜੀਆਂ ਦੋ ਜਾਣਿਆਂ ਤੋਂ ਬਿਨਾਂ ਗੱਲਾਂ ਬਾਹਰ ਨਹੀਂ ਸੀ ਜਾ ਸਕਦੀਆਂ, ਉਹ ਗੱਲਾਂ ਉਸ ਦੇ ਨਾਲ ਕਰਦਾ, ਉਹ ਵੀ ਗੱਲਾਂ ਬਿਲਕੁਲ ਸਹੀ ਹੁੰਦੀਆਂ ਨੇ। ਫਿਰ ਉਹ ਜਦੋਂ ਜਾਣ ਲੱਗਦਾ ਤਾਂ ਉਹਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਦੂਸਰਾ ਵਿਆਹ ਨਹੀਂ ਕਰਵਾਵਾਂਗਾ, ਉਹ ਤੀਸਰਾ ਵਿਆਹ ਨਹੀਂ ਕਰਵਾਵਾਂਗਾ, ਤੇ ਤੁਸੀਂ ਕਿਉਂ ਵਿਆਹ ਕਰਵਾਇਆ? ਇਹ ਗੱਲਾਂ ਸੁਣ ਕੇ ਉਹ ਹੈਰਾਨ ਰਹਿ ਜਾਂਦਾ। ਉਹ ਆਪਦੇ ਪਤੀ ਦੇ ਨਾਲ ਗੁੱਸੇ ਵੀ ਹੁੰਦੀ ਏ ਕਿ ਹਾਂ, ਕਿ ਤੂੰ ਇਹ ਤੀਸਰਾ ਵਿਆਹ ਕਿਉਂ ਕਰਵਾਇਆ, ਹੈ ਨਾ। ਉਹ ਬਹੁਤ ਜ਼ਿਆਦਾ ਗੁੱਸੇ ਹੁੰਦੀ ਏ। ਫਿਰ ਉਹ ਥੋੜ੍ਹੇ ਟਾਈਮ ਬਾਅਦ ਉਹ ਕਿ ਉਸਦੇ ਘਰ ਬਹੁਤ ਜ਼ਿਆਦਾ ਰੋਂਦੀ ਕੁਰਲਾਉਂਦੀ ਕਿ ਮੈਂ ਨਾਲ ਹੀ ਜਾਣਾ ਹੈ, ਪਰ ਉਸਦੇ ਘਰਦੇ ਨਹੀਂ ਭੇਜਦੇ ਤੇ ਉਹ ਫਿਰ ਚਲੇ ਜਾਂਦੇ ਨੇ। ਫਿਰ ਜਦੋਂ ਇਹ ਕਹਾਣੀ ਨਿਊਜ਼ ਪੇਪਰਾਂ ਦੇ ਵਿੱਚ ਆਉਂਦੀ ਏ, ਫਿਰ ਜਦੋਂ ਮੀਡੀਆ ਵਿੱਚ ਆਉਂਦੀ ਏ, ਤਾਂ ਇਹ ਕਹਾਣੀ ਮਹਾਤਮਾ ਗਾਂਧੀ ਜੀ ਤੱਕ ਪਹੁੰਚਦੀ ਏ। ਜਦੋਂ ਉਹਨਾਂ ਕੋਲ ਇਹ ਕਹਾਣੀ ਪਹੁੰਚਦੀ ਏ ਤਾਂ ਉਹ ਇਸ ਬੱਚੀ ਨੂੰ ਮਿਲਣ ਦੇ ਲਈ ਇਹ ਬੱਚੀ ਨੂੰ ਆਪਦੇ ਆਸ਼ਰਮ ਵਿੱਚ ਬੁਲਾਉਂਦੇ ਨੇ। ਜਦੋਂ ਇਹ ਆਸ਼ਰਮ ਵਿੱਚ ਜਾਂਦੀ ਏ ਤੇ ਫਿਰ ਉਹਨਾਂ ਨੂੰ ਫਿਰ ਤੋਂ ਉਹ ਸਾਰੀ ਸਟੋਰੀ ਸੁਣਾਉਂਦੀ ਏ।
ਫਿਰ ਉਹ ਕਹਿੰਦਾ ਹੈ ਕਿ ਜੇ ਮਹਾਤਮਾ ਗਾਂਧੀ ਜੀ ਕਹਿੰਦੇ ਨੇ ਕਿ ਜੇ ਅਸੀਂ ਉੱਥੇ ਤੇਰੇ ਪਿੰਡ ਜਾਣਾ ਹੋਵੇ ਤੇ ਤੂੰ ਸਾਨੂੰ ਲੈ ਜਾਏਂਗੀ ਮਥੁਰਾ ਦੇ ਵਿੱਚ? ਉਹ ਕਹਿੰਦੀ ਕਿ ਹਾਂਜੀ। ਫਿਰ ਮਹਾਤਮਾ ਗਾਂਧੀ ਦੇ ਅੰਦਰ ਇੱਕ 15 ਜਾਣਿਆਂ ਦੀ ਟੀਮ ਬਣਦੀ ਏ, ਜਿਹਦੇ ਵਿੱਚ ਰਿਪੋਰਟਰ ਵਗੈਰਾ ਹੁੰਦੇ ਨੇ। 15 ਜਾਣਿਆਂ ਦੀ ਟੀਮ ਬਣਦੀ ਹੈ ਤੇ 15 ਜਾਣਿਆਂ ਨੂੰ ਉਹ ਲੈ ਕੇ ਜਾਂਦੇ ਨੇ ਮਥੁਰਾ ਦੇ ਵਿੱਚ। ਜਦੋਂ ਸਟੇਸ਼ਨ ਤੇ ਉਤਰਦੇ ਆ, ਮਹਾਤਮਾ ਗਾਂਧੀ ਕਹਿੰਦੇ ਆ ਕਿ ਹਾਂ, ਕਿ ਤੂੰ ਸਾਨੂੰ ਇਸ ਤੋਂ ਅੱਗੇ ਤੂੰ ਘਰ ਤੱਕ ਲੈ ਕੇ ਜਾਣਾ ਹੈ, ਤੂੰ ਲੈ ਕੇ ਜਾ ਸਕਦੀ ਹੈ? ਉਹ ਕਹਿੰਦੀ ਕਿ ਹਾਂ, ਮੈਂ ਲੈ ਜਾਊਂਗੀ, ਹੈਗਾ ਤਾਂ ਸਟੇਸ਼ਨ ਤੋਂ ਦੂਰ ਹੈ, ਪਰ ਮੈਂ ਲੈ ਕੇ ਜਾਊਂਗੀ। ਇਸ ਤੋਂ ਬਾਅਦ ਉਹ ਫਿਰ ਮਹਾਤਮਾ ਗਾਂਧੀ ਜੀ ਉਸ ਦੇ ਨਾਲ ਜਾਂਦੇ ਨੇ ਤੇ ਫਿਰ ਉਹ ਉੱਥੇ ਜਦੋਂ ਬਿਲਕੁਲ ਉਸਦੇ ਘਰ ਵਿੱਚ ਉਹ ਲੈ ਜਾਂਦੀ, ਉੱਥੇ ਰਿਕਸ਼ੇ ਵਾਲੇ ਕਰਦੇ ਨੇ ਤੇ ਰਿਕਸ਼ੇ ਵਾਲੇ ਨੂੰ ਕਹਿੰਦੀ ਹੈ ਕਿ ਜਿਸ ਤਰ੍ਹਾਂ ਇਹ ਬੱਚੀ ਦੱਸੇ, ਉਸੇ ਤਰ੍ਹਾਂ ਤੁਸੀਂ ਲੈ ਜਾਣਾ। ਉਹ ਉਸ ਨੂੰ ਬਿਲਕੁਲ ਉੱਥੇ ਆਪਦੇ ਘਰ ਵਿੱਚ ਲੈ ਜਾਂਦੀ ਹੈ। ਜਿੱਥੇ ਉਹ ਉੱਥੇ ਜਾਂਦੀ ਹੈ, ਉੱਥੇ ਉਹਨੂੰ ਕਿਹਾ ਜਾਂਦਾ ਕਿ ਹੋਰ ਕੁਝ ਪਰਸਨਲ ਦੱਸ। ਫਿਰ ਉਹ ਕਹਿੰਦੀ ਹੈ ਕਿ ਮੈਂ ਇੱਕ ਥਾਂ 'ਤੇ ਪੈਸੇ ਰੱਖਦੀ ਹੁੰਦੀ ਸੀ ਤੇ ਮੈਂ ਉਹ ਪੈਸੇ ਇਹ ਤੁਹਾਨੂੰ ਲਿਆ ਦਿੰਦੀ ਹਾਂ ਕੱਢ ਕੇ। ਜਦੋਂ ਪੈਸੇ ਲੈਣ ਜਾਂਦੀ, ਉਦੋਂ ਪੈਸੇ ਉੱਥੇ ਨਹੀਂ ਹੁੰਦੇ। ਜਦੋਂ ਫਿਰ ਉਹ ਵਾਪਸ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਇੱਥੇ ਮੈਂ ਪੈਸੇ ਰੱਖਦੀ ਸਾਂ ਤੇ ਪਰ ਪੈਸੇ ਹੈ ਨਹੀਂ। ਫਿਰ ਉਸਦਾ ਜਿਹੜਾ ਹਸਬੈਂਡ ਹੁੰਦਾ, ਉਹ ਦੱਸਦਾ ਹੈ ਕਿ ਹਾਂ, ਅਸੀਂ ਇੱਥੋਂ ਪੈਸੇ ਉਠਾ ਲਏ ਨੇ, ਕਿ ਮੈਨੂੰ ਲੱਭ ਗਏ ਸੀ ਤੇ ਮੈਂ ਇਸ ਤੋਂ ਚੁੱਕ ਲਏ ਨੇ। ਇੱਥੋਂ ਪਤਾ ਲੱਗਦਾ ਕਿ ਹਾਂ, ਕਿ ਇਹ ਸਾਰੀ ਸਟੋਰੀ ਸੱਚੀ ਸੀ। ਫਿਰ ਜਿਹੜਾ ਉੱਥੇ ਖੂਹ ਹੈ, ਜਿੱਥੇ ਉਹ ਇਸ਼ਨਾਨ ਵਗੈਰਾ, ਨਹਾਉਂਦੀਆਂ ਵਗੈਰਾ ਸੀ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਡਿਟੇਲ ਦੱਸਦੀ ਹੈ। ਜਿਹੜੇ ਵੀ ਉਸਦੇ ਗਾਉਂ ਦੇ ਵਿੱਚ, ਜਦੋਂ ਉਸਦੇ ਗਾਉਂ ਦੇ ਵਿੱਚ ਜਾਂਦੇ ਸੀ, ਪਿੰਡ ਦੇ ਵਿੱਚ ਜਾਂਦੇ ਸੀ, ਤੇ ਪਿੰਡ ਦੇ ਵਿੱਚ ਜਾਂਦਿਆਂ ਜਾਂਦਿਆਂ ਉਸਨੇ ਜਿਹੜੇ ਰਸਤੇ ਦੇ ਵਿੱਚ ਲੋਕ ਮਿਲਦੇ ਸੀ, ਜਿਨ੍ਹਾਂ ਨੂੰ ਉਹ ਜਾਣਦੀ ਸੀ, ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਦੇ ਪੈਰ ਛੂੰਹਦੀ ਸੀ ਤੇ ਜਿਹੜੇ ਉਸਦੇ ਹਾਣ ਦੇ ਸੀ ਜਾਂ ਜਿਵੇਂ ਵੀ ਸੀ, ਉਹ ਉਹਨਾਂ ਨਾਲ ਉਵੇਂ ਦਾ ਬਿਹੇਵ ਕਰਦੀ ਸੀ ਕਿ ਹੈ ਨਾ, ਕਿ ਉਹਨਾਂ ਨੂੰ ਬੁਲਾਉਂਦੀ ਸੀ ਕਿ ਆ ਆ, ਜਿੱਥੋਂ ਕਿ ਉਹਨਾਂ ਨੂੰ ਬਿਲਕੁਲ ਇਹ ਚੀਜ਼ ਰੀਅਲ ਲੱਗਦੀ ਹੈ। ਤੁਸੀਂ ਦੇਖੋ ਕਿ 1 ਸਾਲ ਦੇ ਬੱਚੇ ਨੂੰ 10 ਸਾਲਾਂ ਬਾਅਦ ਵੇਖ ਕੇ ਮਾਂ ਨੇ ਉਸਨੇ ਦੇਖਿਆ। ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਤੂੰ ਕਿਵੇਂ ਇਸ ਨੂੰ ਪਛਾਣ ਲਿਆ, ਕਿ ਤੂੰ ਤਾਂ ਉਦੋਂ ਹੈ ਨਾ, ਕੀ ਨਾਂ ਦੂਜਾ, ਤੂੰ ਤਾਂ ਉਦੋਂ ਇੱਕ ਵਾਰੀ ਬੱਚੇ ਆਪਦੇ ਨੂੰ ਵੇਖਿਆ ਸੀ। ਉਹ ਕਹਿੰਦੀ, ਮੈਂ ਮਾਂ ਆ ਨਾ, ਇਸ ਕਰਕੇ। ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਹਾਂ, ਤੇਰੇ ਬੱਚੇ ਕਿਵੇਂ ਹੋਏ ਸੀ, ਉਸਨੇ ਬਿਲਕੁਲ ਸਾਰੀ ਜਾਣਕਾਰੀ ਸਹੀ ਦਿੰਦੀ ਏ ਕਿ ਹਾਂ, ਕਿ ਮੇਰਾ ਪਹਿਲਾ ਬੱਚਾ ਜਿਹੜਾ ਹੁੰਦਾ ਹੈ, ਉਸ ਦੀ ਮੌਤ ਹੋ ਜਾਂਦੀ, ਉਹ ਵੀ ਆਪਰੇਸ਼ਨ ਦੇ ਨਾਲ ਹੁੰਦਾ ਹੈ। ਫਿਰ ਦੂਸਰਾ ਬੱਚਾ ਹੁੰਦਾ, ਉਹ ਵੀ ਆਪਰੇਸ਼ਨ ਦੇ ਨਾਲ ਹੁੰਦਾ ਹੈ, ਜਿਸ ਤੋਂ ਬਾਅਦ ਮੈਂ ਬਿਮਾਰ ਹੋ ਜਾਂਦੀ ਹਾਂ, ਇੰਨੇ ਦਿਨ ਮੇਰੇ ਤੋਂ ਬੱਚੇ ਤੋਂ ਦੂਰ ਰੱਖਿਆ ਜਾਂਦਾ ਹੈ ਤੇ ਨੌਵੇਂ ਦਿਨ ਮੇਰੀ ਮੌਤ ਹੋ ਜਾਂਦੀ ਹੈ ਆਪਦੇ ਬੱਚੇ ਤੋਂ ਵੇਖੇ ਨੂੰ ਬਿਨਾਂ। ਤੇ ਫਿਰ ਇਸ ਤੋਂ ਬਾਅਦ ਉਹ ਬਿਲਕੁਲ ਜਾਣਕਾਰੀ ਸਹੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਵੀ ਇਸ ਸਟੋਰੀ ਨੂੰ ਰੀਅਲ ਪੁਨਰ ਜਨਮ ਦੀ ਸਟੋਰੀ ਦਾ ਦੱਸਿਆ ਸੀ। ਤੇ ਇਸ ਤਰ੍ਹਾਂ ਉਹ ਇੱਕ ਮਤਲਬ ਕੀ ਨਾ ਦੂਜਾ ਪੁਨਰ ਜਨਮ ਸੀ ਲੜਕੀ ਦਾ, ਇਹ ਗੱਲ ਰੀਅਲ ਦੇ ਵਿੱਚ ਆਈ ਸੀ। ਤੇ ਤੁਸੀਂ ਦੱਸੋ, ਇਹ ਤੁਹਾਨੂੰ ਪੁਨਰ ਜਨਮ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਵੀਂ। ਜੇ ਪੁਨਰ ਜਨਮ ਦੀ ਕਹਾਣੀ ਪਸੰਦ ਹੈ ਤਾਂ ਚੈਨਲ ਨੂੰ ਜ਼ਰੂਰ ਦੱਸਿਆ ਜੇ ਕਮੈਂਟ ਕਰਕੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।